Now India Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਅੰਚਲ ਜੱਗੀ। ਕਾਂਗਰਸੀ ਐਮਐਲਏ ਦੇ ਘਰ ਦੇ ਵਿੱਚ IT the ਰੇਡ ਜਿਹੜੀ ਹੈ ਮਾਰੀ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਐਮਐਲਏ ਦੀਆਂ, ਜਿਨ੍ਹਾਂ ਦੇ ਕੋਠੀ ਦੇ ਵਿੱਚ IT the team ਸਵੇਰ ਤੋਂ ਹੀ ਮੌਜੂਦ ਹੈ। ਆਖਿਰਕਾਰ ਕਿਉਂ ਇਹ ਰੇਡ ਮਾਰੀ ਗਈ ਹੈ? ਤੇ ਨਾਲ ਹੀ ਕਿਹਾ ਜਾ ਰਿਹਾ ਹੈ ਕਿ ਇਸ ਐਮਐਲਏ ਦਾ ਸ਼ਰਾਬ ਦਾ ਕੋਈ ਕਾਰੋਬਾਰ ਸੀ, ਅਜਿਹੇ ਦੋਸ਼ ਲਗਾਏ ਗਏ ਨੇ, ਲੇਕਿਨ ਕੋਈ ਪੁਸ਼ਟੀ ਅਜਿਹੀ ਨਹੀਂ ਹੋਈ ਹੈ। ਤਾਂ ਸੂਤਰਾਂ ਦੇ ਮੁਤਾਬਕ ਜੇਕਰ ਗੱਲ ਕਰੀਏ ਤਾਂ ਦੋਸ਼ ਇਸ ਵਿਧਾਇਕ ਦੇ ਉੱਤੇ ਲੱਗੇ ਨੇ। ਕਿਹਾ ਜਾ ਰਿਹਾ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਦੀ ਕੋਠੀ ਦੇ ਉੱਤੇ IT ਨੇ ਰੇਡ ਮਾਰੀ ਹੈ। ਚੰਡੀਗੜ੍ਹ ਸੈਕਟਰ 4 ਸਥਿਤ ਰਾਣਾ ਗੁਰਜੀਤ ਦੇ ਘਰ IT ਦੀ ਛਾਪੇਮਾਰੀ ਜਾਰੀ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਤੜਕੇ ਸਵੇਰ ਤੋਂ ਹੀ ਕੋਠੀ ਦੇ ਅੰਦਰ ਮੌਜੂਦ ਹੈ IT the team. Income tax ਵਿਭਾਗ ਦੇ ਵੱਲੋਂ ਕਪੂਰਥਲਾ ਤੋਂ ਕਾਂਗਰਸੀ ਵਿਧਾਇਕ ਤੇ ਸਾਬਕਾ ਮੰਤਰੀ ਰਾਣਾ ਗੁਰਜੀਤ ਸਿੰਘ ਦੇ ਕਪੂਰਥਲਾ ਤੇ ਚੰਡੀਗੜ੍ਹ ਸਥਿਤ ਟਿਕਾਣਿਆਂ ਦੇ ਉੱਤੇ ਛਾਪੇ ਮਾਰੇ ਗਏ ਨੇ। ਛਾਪੇਮਾਰੀ ਅੱਜ ਸਵੇਰੇ ਸ਼ੁਰੂ ਹੋਈ, ਜਦੋਂ ਲੁਧਿਆਣਾ ਤੋਂ IT ਟੀਮਾਂ ਨੇ ਕਪੂਰਥਲਾ ਦੇ ਵਿੱਚ ਰਾਣਾ ਦੇ ਘਰ ਮਿਲ ਅਤੇ ਸੈਕਟਰ 4-9 ਵਿੱਚ ਉਹਨਾਂ ਤਿੰਨ ਘਰਾਂ ਅਤੇ ਐਮਐਲਏ ਹੋਸਟਲ ਦੇ ਵਿੱਚ ਫਲੈਟ ਨੰਬਰ 53 ਦੇ ਵਿੱਚ ਪਹੁੰਚੀਆਂ ਨੇ ਟੀਮਾਂ। ਜ਼ਿਕਰਯੋਗ ਹੈ ਕਿ ਉੱਤਰਾਖੰਡ, ਯੂਪੀ ਅਤੇ ਪੰਜਾਬ ਦੇ ਵਿੱਚ ਖੰਡ ਮਿੱਲਾਂ ਦੇ ਮਾਲਕ ਰਾਣਾ ਗੁਰਜੀਤ ਪੰਜਾਬ ਵਿਧਾਨ ਸਭਾ ਦੇ ਸਭ ਤੋਂ ਅਮੀਰ ਵਿਧਾਇਕਾਂ ਦੇ ਵਿੱਚੋਂ ਇੱਕ ਨੇ। ਉਹਨਾਂ ਦਾ ਪੁੱਤਰ ਰਾਣਾ ਇੰਦਰ ਪ੍ਰਤਾਪ ਸਿੰਘ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਵਿਧਾਇਕ ਹੈ। ਪਰਿਵਾਰ ਦੇ ਕੋਲ ਪੰਜਾਬ ਦੇ ਵਿੱਚ ਦੋ ਇਥੇਨੋਲ ਪਲਾਂਟ ਵੀ ਨੇ, ਜਿਨ੍ਹਾਂ ਦੇ ਵਿੱਚ ਇੱਕ ਅੰਮ੍ਰਿਤਸਰ ਦੇ ਪਿੰਡ ਬੁੱਟਰ ਦੇ ਵਿੱਚ ਸਥਿਤ ਹੈ। ਆਖਿਰਕਾਰ ਕੀ ਕਾਰਨ ਹੋ ਸਕਦਾ ਹੈ ਕਿ ਇਹਨਾਂ ਦੇ ਵੱਲੋਂ ਜਿਹੜਾ IT ਦੇ ਵੱਲੋਂ ਇਹ ਛਾਪੇਮਾਰੀ ਕੀਤੀ ਗਈ? ਆਖਿਰਕਾਰ ਕਿਹੜਾ ਇਹ ਕਾਰੋਬਾਰ ਜਾਂ ਫਿਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਿਹੜੇ ਕੰਮ ਅਜਿਹੇ ਹੋ ਰਹੇ ਨੇ ਕਿ ਸ਼ੱਕ ਪੈਦਾ ਹੁੰਦਾ IT ਵਿਭਾਗ ਦੇ ਮਨਾਂ ਦੇ ਵਿੱਚ ਕਿ ਰੇਡ ਮਾਰੀ ਜਾਵੇ? ਕਪੂਰਥਲਾ ਦੇ ਵਿਧਾਇਕ ਦੱਸੇ ਜਾਂਦੇ ਨੇ ਰਾਣਾ ਗੁਰਜੀਤ ਸਿੰਘ ਤੇ ਨਾਲ ਹੀ ਉਹਨਾਂ ਦੇ ਸਰਕੂਲਰ ਰੋਡ ਦੇ ਉੱਤੇ ਸਥਿਤ ਘਰ ਦੇ ਵਿੱਚ ਵੀਰਵਾਰ ਦੀ ਸਵੇਰ ਚੰਡੀਗੜ੍ਹ ਦੇ 4-5 ਗੱਡੀਆਂ ਤੇ ਸਵਾਰ ਹੋ ਕੇ ਅਫਸਰਾਂ ਦੀ ਟੀਮ ਨੇ ਰੇਡ ਕੀਤੀ ਹੈ। ਇਸ ਟੀਮ ਦੇ ਨਾਲ ਆਈ ਜਿਹੜਾ ਹੈ ਟੀਬੀਪੀ ਦੇ ਜਵਾਨ ਵੀ ਸੀਗੇ। ਨਾਲ ਹੀ ਟੀਮ ਨੇ ਪਹੁੰਚਦੇ ਹੀ ਰਾਣਾ ਆਵਾਸ ਦੇ ਗੇਟ ਦੇ ਅੰਦਰ ਤੋਂ ਬੰਦ ਕਰ ਲਏ। ਨਾਲ ਹੀ ਸੂਤਰਾਂ ਦੀ ਮੰਨੀਏ ਤਾਂ ਇਹ IT ਵਿਭਾਗ ਦੀ ਟੀਮ ਦੀ ਰੇਡ ਹੈ ਤੇ ਨਾਲ ਹੀ ਫਿਲਹਾਲ ਇਸ ਮਾਮਲੇ ਦੇ ਵਿੱਚ ਕੋਈ ਅਧਿਕਾਰਿਕ ਪੁਸ਼ਟੀ ਜਾਂ ਫਿਰ ਕੋਈ ਵੀ ਕੁਝ ਦੱਸਣ ਨੂੰ ਤਿਆਰ ਨਹੀਂ ਹੈ। ਦੂਸਰੇ ਹੀ ਪਾਸੇ ਉਹਨਾਂ ਦੇ ਦਫ਼ਤਰ ਦੇ ਵਿੱਚ ਕੰਮ ਕਰਨ ਵਾਲੇ ਅਤੇ ਉਹਨਾਂ ਦੇ ਸਾਰੇ ਮੋਬਾਈਲ ਫੋਨ ਸਵਿਚ ਆਫ ਆ ਰਹੇ ਨੇ। ਲੋਕਲ ਪੁਲਿਸ ਨੂੰ ਵੀ ਫਿਲਹਾਲ ਇਸ ਸੰਬੰਧੀ ਕੋਈ ਜਾਣਕਾਰੀ ਨਹੀਂ ਹੈ।